1 ਨਵੰਬਰ ਤੋਂ ਲਗਭਗ ਲੈ ਕੇ ਪੰਜਾਬ ਦਾ ਕੋਈ ਇਹੋ ਜਿਹਾ ਦਿਨ ਨਹੀਂ ਲੰਘਿਆ ਜਿੱਥੇ ਹਰ ਰੋਜ਼ ਇੱਕ, ਦੋ ਜਾਂ ਤਿੰਨ ਕਤਲ ਦੀਆਂ ਵਾਰਦਾਤਾਂ ਨਹੀਂ ਹੋਈਆਂ ਹੋਣਗੀਆਂ। ਔਰ ਉਹਦੇ ਵਿੱਚ ਓਪੋਜੀਸ਼ਨ ਦੇ ਐਮਐਲਏ ਦੇ ਤੌਰ ਤੇ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੈਂ ਟਵੀਟ ਕਰਕੇ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਸ ਤਰ੍ਹਾਂ ਇਹ ਹਰ ਉਸ ਆਵਾਜ਼ ਨੂੰ ਜਿਹੜੀ ਪੰਜਾਬ ਦੇ ਸੰਦਰਭ ਦੇ ਵਿੱਚ ਹੱਕ ਤੇ ਸੱਚ ਲਈ ਖੜ੍ਹੀ ਹੁੰਦੀ ਆ, ਇਹਨਾਂ ਨੇ ਮੇਰੇ ਟਵਿੱਟਰ ਹੈਂਡਲ ਦੀ ਆਫੀਸ਼ੀਅਲ ਕੰਪਲੇਂਟ ਕਰਕੇ ਉਹਨੂੰ ਬੰਦ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਮੈਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਹੈਲਦੀ ਕ੍ਰਿਟਿਸਿਜ਼ਮ ਵੀ ਜਿਹੜਾ ਉਹ ਪਸੰਦ ਨਹੀਂ ਕਰਦੇ ਔਰ ਉਹਦੇ ਨਾਲ ਨਾਲ ਇਹ ਨਹੀਂ ਸੋਚਦੇ ਕਿ ਪੰਜਾਬ ਦੇ ਜੋ ਹਾਲਾਤ ਹੈ, ਅਸੀਂ ਉਹਨੂੰ ਪੰਜਾਬ ਪੁਲਿਸ ਦੁਆਰਾ ਕਾਬੂ ਕਰੀਏ, ਨਾ ਕਿ ਉਸ ਹਰ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰੀਏ।